ਨਾ ਤੁਹਾਨੂੰ ਬਠਿੰਡੇ ਦੇ ਸਭ ਤੋਂ ਜਿਹੜੇ ਕ- ਘੱਟ ਰੇਟਾਂ 'ਚ ਜਿਹੜੇ ਨਾਰੀਅਲ ਮਿਲਦੇ ਆ, ਬਾਈ ਕੋਲ ਲੈ ਕੇ ਆਏ ਆ। ਇੱਥੇ ਤੁਹਾਨੂੰ ਘੱਟ ਰੇਟਾਂ 'ਚ ਜਿਹੜੇ ਨਾਰੀਅਲ ਜਿਹੜੇ ਮਿਲਣਗੇ। ਬਾਈ ਜੀ, ਕਿਵੇਂ ਹੋ?
ਕੀ ਹਾਲ ਹੈ ਜੀ?
ਤੁਸੀਂ ਡਾਕਟਰ ਮਾਲਵਾ ਜੀ?
ਹਾਂਜੀ ਸਰ।
ਅੱਛਾ, ਇੱਥੇ ਕਿਵੇਂ ਜੀ ਅੱਜ?
ਬਸ ਨਾਰੀਅਲ ਪਾਣੀ ਪੀ ਲਈਦਾ ਜਾਂ ਕੋਈ ਫਰੂਟ ਜੂਸ। ਕੰਮ ਆਏ ਸੀ ਇੱਥੇ ਕਿਸੇ ਨੂੰ ਮੈਡੀਸਨ, ਸਾਨੂੰ ਕੰਮ ਵੀ ਸੀ।
ਅੱਛਾ। ਵੀਡੀਓ ਬਹੁਤ ਦੇਖਦਾ ਨਾ, ਬਹੁਤ ਵਧੀਆ ਹਨਾ। ਬਾਈ ਜੀ, ਇੱਕ ਮੈਨੂੰ ਐਂ ਦੱਸੋ, ਪਹਿਲਾਂ ਤਾਂ ਸਾਈਡ ਤੇ ਆ ਜਾਓ ਨਾ, ਆਪਾਂ ਉਧਰ ਮਾੜਾ ਜਿਹਾ ਉਧਰ ਨੂੰ ਆ ਜਾਈਏ। ਤੁਸੀਂ ਮਿਲ ਹੀ ਗਏ ਹੋ ਅੱਜ, ਤੁਹਾਡੇ ਨਾਲ ਹੀ ਗੱਲ ਕਰ ਲਈਏ ਪਹਿਲਾਂ, ਨਾਰੀਅਲ ਤਾਂ ਬਾਅਦ ਚ ਬਣਾ ਦਾਂਗੇ। ਬਾਈ ਫੜੀ ਰੱਖੋ, ਕੋਈ ਚੱਕਰ ਨਹੀਂ। ਬਾਈ ਜੀ, ਇੱਕ ਜਿਵੇਂ ਹੁਣ ਉਹ ਚੱਲੀ ਜਾਂਦਾ ਚਿਕਨਗੁਨੀਆ ਚੱਲੀ ਜਾਂਦਾ ਨਾ ਅੱਜ ਕੱਲ।
ਹਾਂਜੀ ਹਾਂਜੀ, ਕਾਫੀ ਜ਼ਿਆਦਾ।
ਬੜੇ ਪੈਸੇ ਲੱਗਦੇ ਆ ਹਨਾ, ਹਰੇਕ ਨੂੰ ਮਤਲਬ ਦਾ ਹਰੇਕ ਘਰ 'ਚ ਮਤਲਬ ਦਿੱਕਤ ਹੈਗੀ ਹੈ ਕਿਸੇ ਨਾ ਕਿਸੇ ਨੂੰ। ਤੇ ਬਈ ਕੀ
ਸਮੇਂ ਸਮੇਂ ਤੇ ਨਾ ਜੀ ਕੋਈ ਨਾ ਕੋਈ ਵਾਇਰਸ, ਜਿਵੇਂ ਪਿੱਛੇ ਮਲੇਰੀਆ, ਡੇਂਗੂ, ਇਹ ਵੈਸੇ ਉਹਦੇ ਵਿੱਚੋਂ ਹੀ ਨਿਕਲਦਾ, ਜਿਹੜਾ ਚਿਕਨਗੁਨੀਆ ਵੀ ਉਹਦੇ ਨਾਲ ਰਿਲੇਟਡ ਹੈ।
ਅੱਛਾ।
ਬੜਾ ਤੇਜ਼ ਬੁਖਾਰ ਹੋ ਜਾਂਦਾ ਤੇ ਜੋੜਾਂ ਦੇ ਵਿੱਚ ਦਰਦ ਬਹੁਤ ਹੁੰਦਾ। ਇਹਦੇ ਲਈ ਇੱਕ ਘਰੇਲੂ ਨੁਸਖਾ ਸਾਂਝਾ ਕਰ ਦਿੰਦਾ ਮੈਂ।
ਅੱਛਾ ਜੀ।
ਕਿਉਂਕਿ ਚਲੋ ਨਾਲ ਨਾਲ ਕਿਸੇ ਦਾ ਫਾਇਦਾ ਵੀ ਹੋਣਾ।
ਬਿਲਕੁਲ ਬਿਲਕੁਲ ਜੀ।
ਇਹਦੇ 'ਚ ਜਿਹੜੀ ਆਪਣੀ ਗਲੋ ਵਟੀ ਜਾਂ ਗਲੋ ਰਸ, ਜਿਹੜੇ ਪੈਸੇ ਨਹੀਂ ਲਾਉਣਾ ਚਾਹੁੰਦੇ, ਛੇ ਇੰਚ ਦਾ ਟੁ- ਟੁਕੜਾ ਜਿਹੜੀ ਗਲੋ ਦੀ ਵੇਲ ਹੁੰਦੀ ਹੈ, ਉਹਨੂੰ ਕੱਟ ਲਓ, ਕੱਟ ਕੇ ਪਾਣੀ ਦੇ ਵਿੱਚ ਉਬਾਲ ਲਓ ਇੱਕ ਗਲਾਸ ਦੇ ਵਿੱਚ।
ਅੱਛਾ ਜੀ। ਹਾਂਜੀ। ਠੀਕ ਹੈ।
ਉਹਦੇ 'ਚ ਪੰਜ ਸੱਤ ਪੱਤੀਆਂ ਤੁਲਸੀ ਦੀਆਂ।
ਹੂੰ।
ਜਦੋਂ ਇਹ ਪਾਣੀ ਅੱਧਾ ਕੁ ਰਹਿ ਜੇ, ਇਸ ਪਾਣੀ ਨੂੰ ਦਿਨ 'ਚ ਦੋ ਵਾਰੀ ਪੀਣਾ ਹੈ।
ਠੀਕ ਹੈ।
ਇਹ ਤੁਹਾਡੀ ਇਨ ਜਿਹੜੀ ਬੈਕਟੀਰੀਆ ਹੈ, ਵਾਇਰਸ ਹੈ ਜਾਂ ਇਨਫਲੇਮੇਸ਼ਨ ਪੇਨ ਹੈ ਬੋਡੀ ਦੇ ਵਿੱਚ, ਉਹਨੂੰ ਬਿਲਕੁਲ ਠੀਕ ਕਰ ਦੂਗਾ।
ਉਹ ਜੋੜਾ ਜੜਾਂ ਦਰਦ ਕਰਨ ਲੱਗੇ ਸਾਰਾ ਸਹੀ?
ਬਿਲਕੁਲ ਠੀਕ ਹੋਊਗਾ। ਬਾਕੀ ਦੁੱਧ ਦੇ ਵਿੱਚ ਜਿੱਦਾਂ ਹਲਦੀ ਪਾ ਕੇ, ਸੁੰਢ ਪਾ ਕੇ ਉਹ ਲੈਣਾ, ਕਿਉਂਕਿ ਇਹਦੇ 'ਚ ਇਮਿਊਨਿਟੀ ਬੜੀ ਘਟ ਜਾਂਦੀ ਹੈ।
ਹਾਂਜੀ।
ਸਰੀਰ ਇੱਕਦਮ ਐ ਢਿੱਲਾ ਪੈ ਜਾਂਦਾ, ਮਤਲਬ ਜਾਨ ਨਿਕਲ ਜਾਂਦੀ ਹੈ, ਕਮਜ਼ੋਰੀ ਬੜੀ ਆ ਜਾਂਦੀ ਹੈ।
Dead ਹੋ ਜਾਂਦੇ ਬਸ, ਹਾਂ।
ਬਾਕੀ ਅਸੀਂ ਜਿੱਦਾਂ ਸਾਡਾ ਮਾਲਵਾ ਆਯੁਰਵੈਦਿਕ ਕਲੀਨਿਕ ਹੈ ਜਲਾਲ ਬੱਸ ਸਟੈਂਡ ਤੇ, ਅਸੀਂ ਟਾਈਫਾਇਡ ਦਾ ਫ੍ਰੀ ਟ੍ਰੀਟਮੈਂਟ ਕਰਦੇ ਹਾਂ।
ਹਾਂਜੀ ਹਾਂਜੀ। ਅੱਛਾ, ਬਿਲਕੁਲ ਫ੍ਰੀ ਦੇਣੇ ਹੋ ਜੇ ਤੁਹਾਡੇ ਕੋਲ ਜਾਂਦਾ ਤਾਂ ਫਿਰ?
ਜੇ ਕਿਸੇ ਵੀ ਵੀਰ ਨੇ, ਭੈਣ ਨੇ, ਬੱਚੇ ਨੇ ਟਾਈਫਾਇਡ ਦਾ ਟ੍ਰੀਟਮੈਂਟ ਲੈਣਾ ਹੋਵੇ ਤਾਂ ਅਸੀਂ ਉਹਦਾ ਬਿਲਕੁਲ ਫ੍ਰੀ ਦੇ ਵਿੱਚ ਇਲਾਜ ਕਰਦੇ ਹਾਂ।
ਅੱਛਾ, ਤਾਂ ਬਾਈ ਜੀ, ਇੱਕ ਮੈਂ ਹੋਰ ਦੇਖਿਆ ਤੁਹਾਡੇ ਨਾ ਵੀਡੀਓ, ਮੇਰੇ ਕੋਲ ਬੰਦੇ ਲਿਹਾਜੀ ਵੀ ਆ ਨਾ, ਜਿਹੜੇ ਕੋਈ ਨਸ਼ਾ ਕਰਦੇ ਨੇ, ਕੋਈ ਜਿਵੇਂ ਅਫੀਮ ਹੋ ਗਿਆ, ਭੁੱਕੀ ਹੋ ਗਿਆ, ਸ਼ਰਾਬ ਪੀਂਦੇ ਨੇਗੇ, ਉਹਦੇ ਵਾਸਤੇ ਵੀ ਤੁਹਾਡੀ ਬੜੀ ਵਧੀਆ ਮੈਡੀਸਨ ਜਿਹੜੀ ਤੁਸੀਂ ਦਿੰਦੇ ਹੋ।
Thank you.
ਇਹ ਕਿਹੜੀ ਕਿਹੜੀ ਕੀ ਹੁੰਦਾ ਮੈਡੀਸਨ ਆਪਣੀ, ਉਹ ਕੋਈ ਸਾਈਡ ਇਫੈਕਟ ਵੀ ਹੁੰਦਾ ਕੋਈ ਉਹਦਾ?
ਦੇਖੋ, ਸਾਈਡ ਇਫੈਕਟ ਤਾਂ ਵਾਲੀਆਂ ਚੀਜ਼ਾਂ ਬੰਦਾ ਪਹਿਲਾਂ ਹੀ ਖਾ ਰਿਹਾ ਜੀ।
ਹੂੰ।
ਸਾਡੇ ਕੋਲੇ ਬੰਦੇ ਆਉਂਦੇ ਆ, ਕੈਪਸੂਲ ਖਾਨਾ ਜੀ, ਜੀਭ ਵਾਲੀ ਗੋਲੀ ਖਾਨਾ, ਟੀਕਾ ਇੰਜੈਕਟ ਕਰਦਾ, ਫੀਮ, ਭੁੱਕੀ, ਕਾਮਨੀ ਤੇ ਸ਼ਰਾਬ।
ਹੂੰ। ਅੱਛਾ।
ਚਾਲੀ ਦਿਨ ਦਾ ਇੱਕ ਆਯੁਰਵੈਦਿਕ ਕੋਰਸ ਹੈ।
ਹੂੰ।
ਮੈਂ ਕਹਿੰਦਾ ਇਸ ਤੋਂ ਸੌਖਾ ਤਰੀਕਾ ਨਸ਼ਾ ਛੱਡਣ ਦਾ ਹੈ ਨਹੀਂ। ਵਧੀਆ ਵਧੀਆ ਬੰਦੇ, ਪੜ੍ਹੇ ਲਿਖੇ ਲੋਕ ਜਾਂ ਜਿਹੜੇ ਛੱਡਣਾ ਚਾਹੁੰਦੇ ਨੇ, ਜਿਨ੍ਹਾਂ ਦੇ ਫਿਊਚਰ ਆ ਉਹਦਾ ਸਿਕਿਉਰ ਕਰਨਾ ਹੈ, ਪਤਾ ਲੱਗ ਗਿਆ ਸੀ ਗਲਤ ਰਾਹ ਤੇ ਆ, ਜੇ ਆਪਣੇ ਹਿਸਾਬ ਨਾਲ ਛੱਡਣਾ ਚਾਹੁੰਦੇ ਨੇ ਤਾਂ ਇਦੋਂ ਸੌਖਾ ਤਰੀਕਾ ਹੈ ਨਹੀਂਗਾ। ਇਹ ਚਾਲੀ ਦਿਨ ਦੇ ਕੋਰਸ ਦੇ ਵਿੱਚ ਪਾਊਡਰ।
ਇਹ ਮੈਡੀਸਨ ਹੁੰਦੀ ਹੈ ਆਪਣੇ ਕੋਲ, ਹੈਗੀ ਹੈ ਇਸ ਟਾਈਮ?
ਮੈਡੀਸਨ ਤੁਹਾਨੂੰ ਦਿਖਾ ਦਿੰਦੇ ਆ, ਰਜ ਲਿਆਇਆ ਸੀ ਨਾ।
ਹਾਂਜੀ, ਲਿਆਈ ਮੈਡੀਸਨ, ਆਪਾਂ ਦਿਖਾ ਵੀ ਦਿੰਦੇ ਆ।
ਸਭ ਤੋਂ ਪਹਿਲਾਂ ਲਿਵਰ ਟੌਨਿਕ ਹੈ।
ਅੱਛਾ।
ਅਹ ਸਾਡਾ ਖੁਦ ਦੇ, ਮਤਲਬ ਇਹ ਮਾਰਕੀਟਡ ਬਾਈ ਸਾਡੇ ਖੁਦ ਦੇ ਹੈ।
ਆ ਆ ਦਿਖਾ ਦੀ ਬਈ ਹਨਾ। ਅੱਛਾ, ਲਿਵਰ ਟੌਨਿਕ।
ਲਿਵਰ ਨੂੰ ਡਿਟੌਕਸ ਕਰੂ ਪ੍ਰੋਪਰ ਤਰੀਕੇ ਨਾਲ।
ਅੱਛਾ ਜੀ।
ਮੈਂਟਲੀ ਬੂਸਟ ਕਰੂ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਬੰਦਾ ਨਸ਼ਾ ਛੱਡੂਗਾ ਨਾ, ਉਹ ਨੈਗੇਟਿਵ ਥਾਟ ਆਉਂਦੇ ਆ ਉਹਨੂੰ।
ਬਿਲਕੁਲ।
ਉਹਨੂੰ ਲੱਗਦਾ ਜਾਨ ਨਿਕਲ ਗਈ।
ਹੂੰ ਹੂੰ।
ਤਾਂ ਉਹਦੀ ਕ੍ਰੇਵਿੰਗਸ ਨੂੰ, ਉਹਦੀ ਤੋੜ ਨੂੰ ਰੋਕਣ ਦੇ ਲਈ ਜਿੱਦਾਂ ਇਹ ਪਾਊਡਰ ਹੈ, ਆਯੁਰਵੈਦਿਕ ਹੈ ਵੀ।
ਅੱਛਾ।
ਇੱਕ ਚਮਚਾ ਸਵੇਰ ਸ਼ਾਮ ਦੁੱਧ ਨਾਲ ਲੈਣਾ ਹੁੰਦਾ ਹੈ।
ਠੀਕ ਹੈ।
ਨਾਲ ਨਾ ਫਿਰ ਇਹ ਆਯੁਰਵੈਦਿਕ ਕੈਪਸੂਲ ਹੈ।
ਠੀਕ ਹੈ।
ਜਿੰਨੀ ਕੁ ਬੰਦੇ ਦੀ ਡੋਜ਼ ਹੈ ਕਿਸੇ ਵੀ ਚੀਜ਼ ਦੀ, ਉਹਦੇ ਹਿਸਾਬ ਨਾਲ ਆਪਾਂ ਕੈਪਸੂਲ ਸੈੱਟ ਕਰਦੇ ਹਾਂ।
ਅੱਛਾ।
ਦਿਨ ਦੇ ਵਿੱਚ ਤਿੰਨ ਵਾਰੀ, ਜਦੋਂ ਇਹ ਚੀਜ਼ਾਂ ਦਾ ਕੰਪਲੀਟ ਸੋਲੂਸ਼ਨ ਬੰਦਾ ਲੈਂਦਾ ਬਿਨਾਂ ਤੋੜ ਤਕਲੀਫ ਤੋਂ, ਮਤਲਬ ਪੰਜ ਤੋਂ ਚਾਰ ਦਿਨ ਆਪਾਂ ਜਿਹੜਾ ਵੀ ਨਸ਼ਾ ਬੰਦਾ ਕਰ ਰਿਹਾ ਹੁੰਦਾ, ਉਹ ਆਪਾਂ ਨਾਲ ਖਵਾਉਂਦੇ ਆ ਘੱਟ ਡੋਜ਼ ਦੇ ਵਿੱਚ, ਉਸ ਤੋਂ ਬਾਅਦ ਫਿਰ ਕੱਲੀ ਮੈਡੀਸਨ।
ਨੁਕਸਾਨ ਕੋਈ ਨਹੀਂ ਉਹਦਾ?
ਮੈਂ ਕਹਿੰਦਾ ਜੀ ਬਿਲਕੁਲ ਨੁਕਸਾਨ
ਦੋ ਵਾਰੀ ਲੈਣੀ ਦਿਨ ਚ?
ਕੈਪਸੂਲ ਤਿੰਨ ਵਾਰੀ ਜੀ, ਪਾਊਡਰ ਦੋ ਵਾਰੀ ਹੈ, ਟੌਨਿਕ ਦੋ ਵਾਰੀ ਹੈ। ਤੇ ਜਿਹੜਾ ਫਿਰ ਨਾਲ ਮੈਂ ਬੀੜੀ, ਸਿਗਰਟ, ਕੂਲੇਪ ਵਾਲੀ ਗੱਲ ਕੀਤੀ ਹੈ, ਇਹ ਐਂਟੀ ਐਡਿਕਸ਼ਨ ਡ੍ਰੌਪਸ ਬਕਾਇਦਾ ਇੱਥੇ ਲਿਖਿਆ ਦੇਖੋ, "Improve liver health, mentally support and boost your body system."
ਅੱਛਾ। ਹੂੰ।
ਮਤਲਬ ਇੱਕ ਕੰਪਲੀਟ ਸੋਲੂਸ਼ਨ ਹੈ ਇਸ ਕਿੱਟ ਦੇ ਵਿੱਚ ਹੈ। ਬਹੁਤ ਵਧੀਆ। ਚੌਦਾਂ ਪੰਦਰਾਂ ਸੌ ਮੁੰਡਾ ਹੁਣ ਤੱਕ ਅਸੀਂ ਅਹ, ਪੰਜਾਬ, ਯੂਕੇ, ਕੈਨੇਡਾ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਸਾਡੇ ਕੋਲ ਤੱਕ ਰੀਚ ਜਾਂਦੀ ਹੈ।
ਹੂੰ।
ਮੈਡੀਸਨ ਅਸੀਂ ਕੋਰੀਅਰ ਵੀ ਕਰਾ ਦਿੰਦੇ ਆ, ਲੋਕ ਕਲੀਨਿਕ ਤੇ ਵੀ ਵਿਜ਼ਿਟ ਕਰਦੇ ਨੇ।
ਅੱਛਾ, ਤਾਂ ਦੇਖ ਲਓ ਜੀ, ਹੂੰ, ਤਾਂ ਦੇਖ ਲਓ ਜੀ, ਆਹ ਜਿਨ੍ਹਾਂ ਨੂੰ ਕੋਈ ਵੀ ਨਸ਼ਾ ਕਰਦਾ ਨਾ ਬੰਦਾ, ਤਾਂ ਆਹ ਸਾਰੀ ਮੈਡੀਸਨ ਆ ਨਾ, ਜਿੱਦਾਂ ਦਾ ਵੀ ਨਸ਼ਾ ਕਰਦਾ ਸਾਰੀ ਆ, ਬੀੜੀ ਸਿਗਰਟ ਵੀ ਜਿਹੜਾ ਪੀਂਦਾ ਉਹਦੇ ਵਾਸਤੇ ਵੀ ਜਿਹੜਾ ਇਹ ਮੈਡੀਸਨ ਬਾਈ ਉਹਨਾਂ ਕੋਲੋਂ ਮਿਲ ਜਾਣੀ ਹੈ।
ਜਲਾਲ ਸਾਡਾ ਕਲੀਨਿਕ ਹੈ।
ਤੇ ਡਾਕਟਰ ਸਾਹਿਬ ਜਿਹੜੇ ਪੂਰੇ ਮਸ਼ਹੂਰ ਨੇਗੇ ਹਨਾ, ਬਹੁਤ ਬੰਦੇ ਜਿਹੜੇ ਬ- ਡਾਕਟਰ ਸਾਹਿਬ ਤੋਂ ਜਿਹੜੇ ਮੈਡੀਸਨ ਲੈ ਕੇ ਵੀ ਆਏ ਆ। ਡਾਕਟਰ ਸਾਹਿਬ, ਲੋਕੇਸ਼ਨ ਕੀ ਹੈ ਆਪਣੀ ਮ- ਜੇ ਮੰਨ ਲਓ ਤੁਹਾਡੇ
ਲੋਕੇਸ਼ਨ ਆਪਣਾ ਜੀ ਜਿਹੜਾ ਜਲਾਲ ਹੈ ਜੀ, ਭਗਤਾ ਤੋਂ ਬਰਨਾਲਾ ਜਦੋਂ ਆਪਾਂ ਜਾਂਦੇ ਆ, ਇੱਥੇ ਜਲਾਲ ਪਿੰਡ ਹੈ।
ਅੱਛਾ।
ਬੱਸ ਸਟੈਂਡ ਦੇ ਉੱਪਰ ਨਿਰੰਕਾਰੀ ਭਵਨ, ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਸਾਡਾ ਕਲੀਨਿਕ ਹੈ ਤੇ ਬਾਜਾਖਾਨਾ ਬਰਨਾਲਾ ਰੋਡ ਤੇ।
ਤੇ ਕੋਰੀਅਰ ਵੀ ਕਰਾ ਦੇਣਾ ਮੰਨ ਲਓ ਦੂਰ ਨੇੜੇ?
ਹਾਂ, ਜਿੱਥੇ ਮਰਜ਼ੀ ਕੋਰੀਅਰ ਕਰਾਓ ਜੀ, ਜਿੱਦਾਂ ਬਾਹਰ ਭੇਜਣੀ ਹੁੰਦੀ ਹੈ ਤਾਂ ਬਿੱਲ ਵਗੈਰਾ ਨਾਲ ਲਾ ਕੇ ਫਿਰ ਮੈਡੀਸਨ ਕੋਰੀਅਰ ਬਾਹਰ ਹੋ ਜਾਂਦੀ ਹੈ।
ਅੱਛਾ, ਤਾਂ ਬਾਈ ਜੀ, ਜਿਨ੍ਹਾਂ ਨੂੰ ਵੀ ਹੁਣ ਕੋਈ ਵੀ ਦਿੱਕਤ ਆ ਨਾ, ਕੋਈ ਵੀ ਨਸ਼ਾ ਕਰਦਾ, ਤਾਂ ਬਾਈ ਉਹਨਾਂ ਕੋਲ ਜੇ ਤੁਸੀਂ ਦੂਰ ਨੇੜੇ ਬੈਠੇ ਤਾਂ ਕੋਰੀਅਰ ਵੀ ਕਰਾ ਦੇਣਗੇ ਤੁਹਾਨੂੰ ਹਨਾ। ਜੇ ਤੁਸੀਂ ਪਹੁੰਚ ਸਕਦੇ ਹੋ ਤਾਂ ਕਲੀਨਿਕ ਦਾ ਐਡਰੈਸ ਬਾਈ ਉਹਨਾਂ ਨੂੰ ਦੱਸ ਦਿੱਤਾ, ਤਾਂ ਇੱਕ ਵਾਰੀ ਜ਼ਰੂਰ ਉੱਥੇ ਵਿਜ਼ਿਟ ਕਰਿਓ ਨਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਨਾ, ਤਾਂ ਜੋ ਫਾਇਦਾ ਹੋ ਸਕੇ ਲੋਕਾਂ ਦਾ, ਕਿਉਂਕਿ ਨਸ਼ਾ ਬਹੁਤ ਵੱਧ ਚੁੱਕਿਆ ਹੈ। ਤੇ ਵੀਡੀਓ ਜਿੰਨੀ ਵੀ ਸ਼ੇਅਰ ਹੋਊਗੀ ਵੀਡੀਓ, ਓਨਾ ਹੀ ਫਾਇਦਾ ਹੈਗਾ ਨਾ। ਤੇ ਆਪਣੇ ਪੇਜ ਨੂੰ ਵੀ ਫੋਲੋ ਕਰਿਓ। ਧੰਨਵਾਦ।